ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸੱਚੇ ਪਾਤਸ਼ਾਹ ਬੱਚੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਸੁਮੱਤ ਬਖਸ਼ੇ। ਤੇ ਬੱਚਿਓ, ਬਜ਼ੁਰਗਾਂ ਨੂੰ ਇਹੋ ਜਿਹੇ ਕਮੈਂਟ ਨਹੀਂ ਕਰੀਦੇ ਹੁੰਦੇ, ਉਹ ਵੀ ਮੈਂ ਤੁਹਾਨੂੰ ਦੱਸੂਗੀ। ਤੇ ਜਿਹੜਾ ਤੁਸੀਂ ਕਹਿੰਦੇ ਆ ਵੀ ਡਾਕਟਰ ਵੀ 96 'ਚ ਵੀ ਉਦੋਂ ਫੋਨ ਹੁੰਦੇ ਨਹੀਂ ਸੀ ਤੇ ਜਾਂ ਉਦੋਂ ਉਹ ਕਲੋਨੀ ਨਹੀਂ ਹੁੰਦੀ ਸੀ ਜਿੱਥੇ ਹੁਣ ਉਹ ਰਹਿੰਦਾ। ਮੈਂ ਤੁਹਾਨੂੰ ਐਂ ਨਹੀਂ ਆਖਿਆ ਵੀ ਉਹ ਕਲੋਨੀ ਸੀਗੀ। 96 'ਚ ਮੈਨੂੰ ਇਹ ਬਿਮਾਰੀ ਗਠੀਏ ਦੀ ਲੱਗੀ ਸੀ, ਪਰ 96 'ਚ ਮੈਂ ਗਈ ਸੀ ਗੁਰੂ ਨਾਨਕ ਕਲੋਨੀ। ਗੁਰੂ ਨਾਨਕ ਕਲੋਨੀ ਅੱਡੇ ਕੋਲੇ ਉਹਦਾ ਮਕਾਨ ਸੀਗਾ, ਉੱਥੇ ਰਹਿੰਦੇ ਸੀ। ਮੈਂ ਉੱਥੋਂ ਦਵਾਈ ਲੈਂਦੀ ਰਹੀ ਹਾਂ ਉਹਦੇ ਕੋਲੋਂ। ਬਾਕੀ ਮੋਬਾਇਲ ਦੀ ਗੱਲ ਰਹੀ, ਤੁਸੀਂ ਮੋਬਾਇਲ ਵੀ ਕਹਿੰਦੇ ਆ ਵੀ ਮੋਬਾਇਲ ਉਦੋਂ ਹੈ ਨਹੀਂ ਸੀ। 96 'ਚ ਮੋਬਾਇਲ ਸੀਗੇ, ਪਰ ਉਹ ਸੀ ਜਿਹੜੇ ਘਰੇ ਪਏ ਹੁੰਦੇ ਸੀ। ਆਹ ਮੋਬਾਇਲ ਨਹੀਂ ਸੀ ਚੱਕਵੇਂ, ਉਹ ਘਰੇ ਹੀ ਹੁੰਦੇ ਸੀ ਮੋਬਾਇਲ, ਉਹ ਮੋਬਾਇਲ ਸੀਗੇ। ਤੇ ਮੈਨੂੰ ਉਹਨਾਂ ਦਾ ਪਤਾ ਨਹੀਂ ਨਾਂ ਕੀ ਹੁੰਦਾ ਸੀ, ਵੀ ਮੈਂ ਤਾਂ ਉਹ ਸਾਡੇ ਘਰੇ ਹੁੰਦਾ ਸੀ ਉਦੋਂ, ਤੇ ਅਸੀਂ ਤਾਂ ਉਹਦੇ 'ਤੇ ਗੱਲ ਕਰਦੇ ਸੀ। ਤੇ ਇਹ ਕਲੋਨੀ ਤਾਂ ਹੁਣ 2-2.5 ਸਾਲ ਹੋ ਗਏ ਇੱਥੇ ਗਏ ਨੂੰ, ਪਹਿਲਾਂ ਉਹ ਇੱਥੇ ਰਹਿੰਦਾ ਸੀ। ਪਰ ਪਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਬੁੱਧੀ ਬਖਸ਼ੇ। ਪਰ ਮੈਂ ਵਾਹਿਗੁਰੂ 'ਤੇ ਭਰੋਸਾ ਕਰਦੀ ਹਾਂ, ਮੈਂ ਹੋਰ ਕਿਸੇ 'ਤੇ ਭਰੋਸਾ ਨਹੀਂ ਕਰਦੀ। ਸਭ ਤੋਂ ਵੱਡਾ ਉਹ ਹੈ, ਜੇ ਇਮਾਨਦਾਰੀ ਦੇਖਣੀ ਤਾਂ ਮੇਰੇ ਮਾਲਕ ਨੇ ਹੀ ਵੇਖਣੀ ਹੈ। ਬੰਦਾ ਕਿਸੇ ਨੂੰ ਕੋਈ ਨਹੀਂ ਇਹ ਗੱਲ ਨਹੀਂ ਆਂਹਦਾ ਵੀ ਤੂੰ ਇਮਾਨਦਾਰ ਹੈ, ਠੀਕ ਹੈ? ਤੇ ਐਵੇਂ ਕਿਸੇ ਨੂੰ ਕੋਈ ਗੱਲ ਨਹੀਂ ਕਹਿਣੀ ਚਾਹੀਦੀ। ਤੇ ਮੈਂ ਤਾਂ ਪੁੱਤ ਕੋਈ ਕੁਛ ਲੈਣਾ ਨਹੀਂ ਸੀ। ਮੈਂ ਤਾਂ ਉਹ ਡਾਕਟਰ ਦੀ ਦੱਸ ਐਂ ਪਾਈ ਸੀ ਵੀ ਮੈਨੂੰ ਆਰਾਮ ਆਇਆ ਸੀ ਇਸ ਬਿਮਾਰੀ ਤੋਂ, ਗਠੀਏ ਤੋਂ। ਮੈਨੂੰ ਤਾਂ ਬਹੁਤ ਆਰਾਮ ਆਇਆ ਉਹ ਤੋਂ, ਮੁੜ ਕੇ ਮੈਨੂੰ ਉਹ ਬਿਮਾਰੀ ਹੋਈ ਵੀ ਨਹੀਂ। ਮੈਨੂੰ ਦੋ ਤਿੰਨ ਬਿਮਾਰੀਆਂ ਤੋਂ ਠੀਕ ਹੋਈ ਹਾਂ ਮੈਂ। ਤੇ ਮੈਂ ਤਾਂ ਐਂ ਦੱਸ ਪਾਈ ਹੈ ਵੀ ਚਲੋ ਕਿਸੇ ਦਾ ਭਲਾ ਹੋ ਜੇ, ਵੀ ਇਹ ਰੋਗ ਹੈ ਜਿਹੜਾ ਬਹੁਤ ਭੈੜਾ ਹੈ, ਤੇ ਚਲੋ ਕਿਸੇ ਦਾ ਫਾਇਦਾ ਹੋ ਜੇ। ਜੇ ਕਿਸੇ ਨੂੰ ਆਰਾਮ ਆਊ, ਚੱਲ ਕੋਈ ਅਸੀਸਾਂ ਦੇਊਗਾ। ਤੇ ਬਾਕੀ ਰਹੀ ਪੈਸੇ ਦੀ, ਇਹ ਆਪਾਂ ਨੂੰ ਤਾਂ ਕੋਈ ਪੈਸੇ ਦੀ ਲੋੜ ਹੀ ਨਹੀਂ, ਮੈਨੂੰ ਕੋਈ ਪੈਸੇ ਦੀ ਲੋੜ ਨਹੀਂ।
ਘਰ ਵਾਲਾ ਮੇਰਾ ਨੌਕਰੀ ਕਰਦਾ ਸੀ, ਮੈਨੂੰ ਪੈਨਸ਼ਨ ਵੀ ਮਿਲਦੀ ਆ। ਚਾਰੇ ਬੱਚੇ ਮੇਰੇ ਬੜੇ ਸਮਝਦਾਰ ਹੈ, ਚਾਰੇ ਜੌਬ ਕਰਦੇ ਆ, ਸਰਕਾਰੀ ਜੌਬ ਮਿਲੀ ਵੀ ਇਹਨਾਂ ਨੂੰ ਅਤੇ ਚੰਗੀਆਂ ਪੋਸਟਾਂ 'ਤੇ ਆ ਚਾਰੇ ਬੱਚੇ। ਪੈਸੇ ਪੂਸੇ ਦੀ ਤਾਂ ਮੈਨੂੰ ਕੋਈ ਕਮੀ ਨਹੀਂ, ਕੋਈ ਕਮੀ ਨਹੀਂ। ਪਰ ਮੈਂ ਤਾਂ ਇਹੀ ਐਂ ਦੱਸਦੀ ਸੀ ਵੀ ਕਿਸੇ ਦਾ ਭਲਾ ਹੋ ਜੇ। ਚਲੋ ਆਪਾਂ ਦੱਸ ਪਾਈਏ ਡਾਕਟਰ ਦੀ, ਆਪਾਂ ਕਿਸੇ ਨੂੰ ਫੋਨ ਕਰਕੇ ਇਹ ਗੱਲ ਤਾਂ ਨਹੀਂ ਆਖੀ ਵੀ ਤੁਸੀਂ ਜਾਓ। ਜਿਹਦਾ ਚਿੱਤ ਮੰਨਦਾ ਜਾ ਵੜੇ, ਜਿਹਦਾ ਨਹੀਂ ਮੰਨਦਾ ਨਾ ਜਾਵੇ। ਆਪਾਂ ਕਿਹੜਾ ਕੋਈ ਉਹਨਾਂ ਨੂੰ ਮੱਲੋ ਮੱਲੀ ਆਨੇ, ਫਰਮਾਇਸ਼ ਪਾਉਂਦੇ ਹਾਂ ਵੀ ਤੁਸੀਂ ਜ਼ਰੂਰ ਉਹਦੇ ਕੋਲ ਜਾ ਕੇ ਆਇਓ, ਡਾਕਟਰ ਕੋਲੇ। ਜਿਹਦਾ ਨਹੀਂ ਚਿੱਤ ਮੰਨਦਾ ਨਾ ਜਾਓ। ਬਾਕੀ ਜਿਹੜੇ ਕਮੈਂਟ ਕਰਦੇ ਆ ਉਹ ਨਾ ਜਾਣ, ਉਹ ਨਾ ਜਾਣ। ਬਾਕੀ ਜੇ ਨਹੀਂ ਉਹਨਾਂ ਨੂੰ ਬਲੌਗ ਚੰਗਾ ਲੱਗਦਾ ਤਾਂ ਉਹ ਨਾ ਵੇਖਣ। ਤੇ ਹੈ ਤੁਸੀਂ ਸਾਰੇ ਮੇਰੇ ਪੁੱਤ ਧੀਆਂ ਹੀ ਆ, ਪਰ ਥੋੜ੍ਹੀ ਜਿਹੀ ਸੁਮੱਤ ਬਖਸ਼ੇ ਸੱਚੇ ਪਾਤਸ਼ਾਹ। ਤੇ ਕੋਈ ਆਪਾਂ ਨੂੰ ਇਹਦੇ 'ਚ ਕੋਈ ਲਾਲਚ ਨਹੀਂ, ਕੋਈ ਆਪਾਂ ਨੂੰ ਪੈਸੇ ਦੀ ਲੋੜ ਨਹੀਂ। ਤੇ ਆਪਾਂ ਤਾਂ ਜੋ ਵੀ ਬਿਮਾਰੀ ਦੀ ਦੱਸ ਪਾਉਣੀ ਹੈ, ਉਹ ਮੇਰੇ ਨਾਲ ਬੀਤੀ ਹੁੰਦੀ ਆ, ਮੈਂ ਉਹੀ ਦੱਸਦੀ ਹਾਂ। ਇਸ ਡਾਕਟਰ ਤੋਂ ਮੈਨੂੰ ਤਿੰਨ ਬਿਮਾਰੀਆਂ ਤੋਂ ਆਰਾਮ ਆਇਆ। ਮੈਂ ਹੁਣ ਵੀ ਇਹ ਗੱਲ ਕਹਿੰਦੀ ਹਾਂ ਵੀ ਬਹੁਤ ਸਿਆਣਾ ਡਾਕਟਰ ਸੀ, ਪਰ ਜੇ ਤੁਹਾਡਾ ਦਿਲ ਮੰਨਦਾ ਤੁਸੀਂ ਜਾਓ, ਨਹੀਂ ਤੁਹਾਡਾ ਦਿਲ ਮੰਨਦਾ ਨਾ ਜਾਓ। ਪਰ ਫਾਲਤੂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿਸੇ ਬਾਰੇ। ਤੇ ਮੈਂ ਤੁਹਾਨੂੰ ਦੱਸੂੰਗੀ ਸਾਰਾ ਕੁਛ, ਮੈਂ ਬੋਲੂੰਗੀ ਇਹਦੇ 'ਚ। ਤੇ ਬਾਕੀ ਤੁਸੀਂ ਪੜ੍ਹੇ ਲਿਖੇ ਆ ਬੱਚਿਓ, ਸਮਝਦਾਰ ਹੈ, ਤੁਹਾਨੂੰ ਸੋਚਣਾ ਵੀ ਚਾਹੀਦਾ ਇਹ ਗੱਲ ਬਜ਼ੁਰਗਾਂ ਦੇ ਬਾਰੇ ਵੀ ਤੁਹਾਨੂੰ ਸੋਚਣੀ ਚਾਹੀਦੀ ਹੈ, ਕਿਉਂਕਿ ਜਿਹੜੇ ਬਜ਼ੁਰਗ ਸੀ ਇਹ ਦਿਲ ਦੇ ਸੱਚੇ ਸੀ। ਇਹਨਾਂ ਨੂੰ ਕੋਈ ਇਹੋ ਜਿਹੀਆਂ ਗੱਲਾਂ, ਇਹਨਾਂ ਨੂੰ ਸਾਫ਼ ਗੱਲਾਂ ਹੀ ਆਉਂਦੀਆਂ, ਸਿੱਧੀਆਂ ਗੱਲਾਂ ਆਉਂਦੀਆਂ, ਇਹ ਕੋਈ ਵਲ ਫੇਰ ਪਾ ਕੇ ਗੱਲ ਨਹੀਂ ਕਰਦੇ ਹੁੰਦੇ ਬਜ਼ੁਰਗ। ਅੱਜ ਕੱਲ੍ਹ ਤਾਂ ਸਾਰੇ ਪੜ੍ਹੇ ਲਿਖੇ ਬੱਚੇ ਹੈ, ਸਮਝਦਾਰ ਹੈ, ਉਹਨਾਂ ਨੂੰ ਸਾਰਾ ਪਤਾ ਹੈ ਵੀ ਬਜ਼ੁਰਗ ਕਿਹੋ ਜਿਹੀ ਸੋਚਦੇ ਆ, ਬਜ਼ੁਰਗਾਂ ਦੀ ਕੀ ਸੋਚ ਹੈ, ਇਹ ਤੁਹਾਨੂੰ ਸਮਝਣਾ ਚਾਹੀਦਾ। ਤੇ ਅੱਗੇ ਸੱਚੇ ਦਿਲ ਦੇ ਬਜ਼ੁਰਗ ਸੀ, ਕੋਈ ਬੇਈਮਾਨ ਬਜ਼ੁਰਗ ਨਹੀਂ ਸੀ, ਕੋਈ ਲਾਲਚ 'ਚ ਕੋਈ ਗੱਲ ਨਹੀਂ ਸੀ ਕਰਦੇ ਵੀ ਇੱਥੋਂ ਮੈਨੂੰ ਲਾਲਚ ਹੈ ਮੈਂ ਤਾਂ ਗੱਲ ਕਰਾਂ, ਇਹੋ ਜਿਹੀ ਤਾਂ ਉਹਨਾਂ ਦੀ ਸੋਚ ਹੀ ਨਹੀਂ ਸੀ। ਤੇ ਬਾਕੀ ਆਏਂ ਹੈ, ਤੁਹਾਨੂੰ ਕੁਛ ਸੋਚਣਾ ਚਾਹੀਦਾ ਹੈ, ਤੇ ਤੁਹਾਨੂੰ ਪਰਮਾਤਮਾ ਸੁਮੱਤ ਬਖਸ਼ੀ ਰੱਖੇ ਪੜ੍ਹੇ ਲਿਖੇ ਬੱਚਿਆਂ ਨੂੰ। ਤੇ ਇਹ ਕਿਸੇ ਨੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਸੇ ਨੇ ਕਮੈਂਟ ਕੀਤਾ ਵੀ ਤੁਸੀਂ ਗਾਤਰਾ ਪਾ ਕੇ ਇਹ ਗੱਲ ਕਰਦੇ ਆ, ਤੁਸੀਂ ਕਿੰਨੇ ਕੁ ਪੈਸੇ ਲਏ ਡਾਕਟਰ ਤੋਂ? ਪਹਿਲਾਂ ਡਾਕਟਰ ਤੋਂ, ਸਾਨੂੰ ਤਾਂ ਡਾਕਟਰ ਹੀ ਨਹੀਂ ਮਿਲਦਾ ਉਹ। ਅਸੀਂ ਮੁੜ ਜੇ ਬਿਮਾਰੀ ਹੋਊ ਤਾਂ ਅਸੀਂ ਜਾਣਾ, ਊਂ ਅਸੀਂ ਡਾਕਟਰ ਕੋਲ ਕੀ ਲੈਣ ਜਾਣਾ? ਫਿਰ ਬਾਕੀ ਮੈਂ ਤੁਹਾਨੂੰ ਦੱਸਤਾ ਵੀ ਪੈਸੇ ਦੀ ਤਾਂ ਮੈਨੂੰ ਕੋਈ ਕਮੀ ਨਹੀਂ, ਪੈਸੇ ਦੀ ਮੈਨੂੰ ਕੋਈ ਲੋੜ ਨਹੀਂ। ਪੈਸਾ ਵਾਧੂ ਰੱਬ ਦਾ ਦਿੱਤਾ ਹੋਇਆ, ਇੱਜ਼ਤ ਵੀ ਬਖਸ਼ੀ ਹੈ ਪਰਮਾਤਮਾ ਨੇ, ਸਾਰਾ ਕੁਛ ਰੱਬ ਨੇ ਦਿੱਤਾ। ਬਾਕੀ ਇਹੋ ਜਿਹਾ ਪੈਸਾ ਤਾਂ ਸਾਡੇ ਪਰਿਵਾਰ 'ਚ ਹੀ ਹੈ ਨਹੀਂ ਵੀ ਇਹ ਜਿਹਾ ਪੈਸਾ ਕੋਈ ਬੇਈਮਾਨੀ ਦਾ ਪੈਸਾ ਲਊਗਾ। ਇਹ ਤਾਂ ਸਾਡੇ ਪਰਿਵਾਰ 'ਚ ਸੁਮੱਤ ਬਖਸ਼ੀ ਹੈ ਪਰਮਾਤਮਾ ਨੇ, ਤੇ ਇਹੋ ਜਿਹੀ ਤਾਂ ਸਾਡੀ ਤਾਂ ਸੋਚ ਵੀ ਹੈ ਨਹੀਂ। ਪਰ ਇਹ ਗੱਲ ਬੱਚੇ ਨੇ ਠੀਕ ਨਹੀਂ ਕੀਤੀ। ਚਲੋ ਅੱਗੇ ਨੂੰ ਪਰਮਾਤਮਾ ਉਹਨੂੰ ਸੁਮੱਤ ਬਖਸ਼ੇ। ਜੇ ਪੁੱਤ ਤੈਨੂੰ ਬਲੌਗ ਨਹੀਂ ਚੰਗਾ ਲੱਗਦਾ, ਚੱਲ ਤੁਸੀਂ ਨਾ ਵੇਖਿਓ, ਪਰ ਅਸੀਂ ਡਾਕਟਰ ਬਾਰੇ ਐਂ ਨਹੀਂ ਆਖਦੇ, ਤੁਸੀਂ ਜਾਓ ਜ਼ਰੂਰ, ਨਾ ਜਾਓ, ਨਹੀਂ ਤੁਹਾਡਾ ਚਿੱਤ ਮੰਨਦਾ ਤਾਂ ਨਾ ਜਾਓ, ਇਹ ਗੱਲ। ਤੇ ਮੈਂ ਤਾਂ ਕੋਈ ਵੀ ਤੁਹਾਨੂੰ ਦੱਸਦੀ ਹਾਂ, ਮੈਂ ਕਿਸੇ ਲਾਲਚ 'ਚ ਤਾਂ ਨਹੀਂ ਦੱਸਦੀ, ਮੈਂ ਤਾਂ ਇਹੀ ਦੱਸਦੀ ਹਾਂ, ਚਲੋ ਕਿਸੇ ਦਾ ਭਲਾ ਹੋ ਜੇ। ਇਹ ਗਠੀਆ ਦੀ ਬਿਮਾਰੀ ਹੈ ਜਿਹੜੀ, ਇਹ ਮੈਨੂੰ ਪਤਾ ਹੈ ਵੀ ਕਿੰਨੀ ਭੈੜੀ ਬਿਮਾਰੀ ਹੈ ਇਹ। ਤੇ ਇਹਦੇ 'ਚ ਹਰ ਦਰਦ ਹੁੰਦਾ ਹੈ, ਸਾਰੇ ਸਰੀਰ 'ਚ ਦਰਦ ਹੁੰਦਾ, ਚੀਸਾਂ ਪੈਂਦੀਆਂ, ਸੋਜ ਆ ਜਾਂਦੀ ਹੈ, ਬੰਦੇ ਤੋਂ ਉੱਠਿਆ ਨਹੀਂ ਜਾਂਦਾ। ਤੇ ਵੀ ਮੈਨੂੰ ਤਾਂ ਪਤਾ ਸੀ ਇਸ ਗੱਲ ਦਾ ਵੀ ਇਹ ਬਿਮਾਰੀ ਬਹੁਤ ਭੈੜੀ ਹੈ, ਪਰ ਮੈਂ ਤਾਂ ਇਹ ਤਾਂ ਹੀ ਦੱਸ ਪਾਈ ਸੀ ਵੀ ਕਈ ਭੈਣਾਂ ਇਹੋ ਜਿਹੀਆਂ ਔਖੀਆਂ ਬਹੁਤ ਜ਼ਿਆਦੇ, ਤੇ ਚੱਲ ਕਿਸੇ ਦਾ ਭਲਾ ਹੋ ਜੇ। ਤੇ ਬਾਕੀ ਮੇਰੀ ਸੋਚ ਇਹੋ ਜਿਹੀ ਹੈ, ਜੇ ਤੁਹਾਡੀ ਸੋਚ ਇਹੋ ਜਿਹੀ ਹੈ ਤਾਂ ਉਹਨੂੰ ਆਪਾਂ ਬਦਲ ਨਹੀਂ ਸਕਦੇ, ਪਰ ਤੁਸੀਂ ਇਹ ਸੋਚ ਨੂੰ ਬਦਲੋ, ਬਦਲ ਦਿਓ, ਇਹ ਸੋਚ ਨਾ ਸੋਚਿਓ। ਬਾਕੀ ਪੁੱਤ ਠੀਕ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਫਿਰ ਦੱਸਿਓ ਵੀ ਬੀਬੀ ਤੁਸੀਂ ਇੱਥੇ ਗਲਤ ਬੋਲੇ ਆ। ਤੇ ਮੈਂ ਤੁਹਾਨੂੰ, ਤੁਸੀਂ ਮੇਰੇ ਬੱਚੇ ਆ, ਮੈਂ ਤੁਹਾਨੂੰ ਫਿਰ ਵੀ ਕੁਛ ਨਹੀਂ ਆਖਦੀ, ਤੇ ਕੋਈ ਮੈਂ ਤੁਹਾਨੂੰ ਮਾੜੀ ਗੱਲ ਨਹੀਂ ਬੋਲਦੀ। ਤੁਸੀਂ ਵੀ ਮੇਰੇ ਬੱਚੇ ਆ, ਹੁਣ ਕਿਹੜਾ ਤੁਸੀਂ ਮੇਰੇ ਬੱਚੇ ਨਹੀਂ। ਬਹੁਤ ਪਿਆਰ ਦਿੰਦੇ ਆ, ਬਹੁਤ ਪਿਆਰ ਬਖਸ਼ਿਆ ਪਰਮਾਤਮਾ ਨੇ, ਤੇ ਤੁਸੀਂ ਐਂ ਜੁੜੇ ਰਹੋ।
ਤੇ ਮਾਲਕ ਤੁਹਾਡੀਆਂ ਲੰਮੀਆਂ ਉਮਰਾਂ ਕਰੇ। ਚਲੋ ਜਿਹਨੇ ਕਮੈਂਟ ਪਾਇਆ, ਉਹਦਾ ਵੀ ਵਾਹਿਗੁਰੂ ਭਲਾ ਕਰੇ, ਉਹਨੂੰ ਸੁਮੱਤ ਬਖਸ਼ੇ ਮਾਲਕ, ਉਹਨੂੰ ਵਾਹਿਗੁਰੂ ਲੰਮੀ ਉਮਰ ਕਰੇ, ਉਹਦੀ ਤੰਦਰੁਸਤੀ ਬਖਸ਼ੇ। ਮੈਂ ਇਹੀ ਆਖੂੰਗੀ। ਤੇ ਬਾਕੀ ਕੋਈ ਮੇਰੇ ਮਨ 'ਚ ਇਹੋ ਜਿਹੀ ਕੋਈ ਰੰਜਿਸ਼ ਨਹੀਂ, ਕੋਈ ਗੁੱਸਾ ਨਹੀਂ। ਵੈਸੇ ਤਾਂ ਗੁੱਸਾ ਮੈਨੂੰ ਆਉਂਦਾ ਹੀ ਨਹੀਂ, ਮੈਨੂੰ ਘਬਰਾ ਤਾਂ ਆਉਂਦਾ ਹੀ ਨਹੀਂ ਪਰਮਾਤਮਾ ਨੇ। ਪਰ ਇਹਦੇ ਬਾਰੇ ਨਹੀਂ ਕਿਸੇ ਨੇ ਗਲਤ ਬੋਲਣਾ, ਇਹ ਮਾੜੀ ਗੱਲ ਹੈ। ਇਹ ਪਰਮਾਤਮਾ ਤੁਹਾਡਾ ਹਿਸਾਬ ਕਿਤਾਬ ਜ਼ਰੂਰ ਲਊਗਾ। ਇਹ ਨਹੀਂ ਮਾੜਾ ਬੋਲਣਾ ਇਹਨੂੰ, ਠੀਕ ਹੈ? ਹਾਂ, ਸੱਚੇ ਪਾਤਸ਼ਾਹ, ਚਲੋ ਫਿਰ ਵੀ ਪੁੱਤ ਤੇਰੀ ਲੰਮੀ ਉਮਰ ਕਰੇ। ਜਿਹੜਾ ਕਮੈਂਟ ਪਾਇਆ ਤੂੰ ਸੋਚ ਸਮਝ ਕੇ ਪਾਇਆ। ਸੱਚੇ ਪਾਤਸ਼ਾਹ ਤੈਨੂੰ ਤੰਦਰੁਸਤੀ ਰੱਖੇ, ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਮਾਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।